ਥੋੜਾ ਜਿਹਾ ਗਾਂਹ ਨੂੰ ਰਾਹ ਨਹੀਂ ਮਿਲਣਾ।
ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿ ਸ੍ਰੀ ਅਕਾਲ।
ਜਿਹੜੀ ਆਉਣ ਵਾਲੀ ਸੰਗਰਾਂਦ ਹੈ ਨਾ, ਸਾਉਣ ਦੇ ਮਹੀਨੇ ਦੀ, ਉਹ ਨਗਰ ਵਾਲਿਆ।
ਚਿੱਤ ਗੁਰ ਚਰਨਾਂ ਦੇ ਨਾਲ ਲਾ ਲਿਆ, ਲਾਜ ਰੱਖੀ ਮੇਰੀ ਗੁਰੂ ਬਾਜਾਂ ਵਾਲਿਆ।
ਓ ਚਿੱਤ ਗੁਰ ਚਰਨਾਂ ਦੇ ਨਾਲ ਲਾ ਲਿਆ, ਲਾਜ ਰੱਖੀ ਮੇਰੀ ਗੁਰੂ ਬਾਜਾਂ ਵਾਲਿਆ।
ਚਿੱਤ ਗੁਰ ਚਰਨਾਂ ਦੇ ਨਾਲ ਲਾ ਲਿਆ, ਲਾਜ ਰੱਖੀ ਬਾਜਾਂ ਵਾਲਿਆ।
ਮੇਰੀ ਉਹ ਕੈਂਚੀ ਨੂੰ ਜਲਾਦ ਜਦੋਂ ਤੇਜ਼ ਕਰਦਾ, ਤਾਰੂ ਸਿੰਘ
ਜੀ ਲਾਜ ਰੱਖੀ ਗੁਰੂ ਬਾਜਾਂ ਵਾਲਿਆ।
ਉਹ ਚਿੱਤ ਗੁਰ ਚਰਨਾਂ ਦੇ ਨਾਲ ਲਾ ਲਿਆ, ਲਾਜ ਰੱਖੀ ਮੇਰੀ ਗੁਰੂ ਬਾਜਾਂ ਵਾਲਿਆ।
ਚਿੱਤ ਗੁਰ ਚਰਨਾਂ ਦੇ ਨਾਲ ਲਾ ਲਿਆ, ਲਾਜ ਰੱਖੀ ਮੇਰੀ ਗੁਰੂ ਬਾਜਾਂ ਵਾਲਿਆ।
ਉਹ ਕੈਂਚੀ ਨੂੰ ਜਲਾਦ ਜਦੋਂ ਤੇਜ਼ ਕਰਦਾ, ਤਾਰੂ ਸਿੰਘ ਮੁਖ ਵਿੱਚੋਂ ਬਾਣੀ ਪੜ੍ਹਦਾ।
ਉਹ ਕੈਂਚੀ ਨੂੰ ਜਲਾਦ ਜਦੋਂ ਤੇਜ਼ ਕਰਦਾ,
ਭਾਈ ਹਰਜੀਤ ਸਿੰਘ ਜੀ ਮਹਿਮੇ ਵਾਲੇ। ਪੁੰਨਿਆਂ ਦੀ ਚੌਦ੍ਹਵੀਂ, ਪੈਦਲ ਚੌਂਕੀ ਗੋਇੰਦਵਾਲ ਸਾਹਿਬ, ਪਿੰਡ ਮਹਿਮਾ ਪੰਡੋਰੀ ਤੋਂ। ਵਾਹਿਗੁਰੂ, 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 ਵਾਹਿਗੁਰੂ।